ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰਦੇ ਹਾਂ ਜੀ ਬਤਾਊਆਂ ਦੇ ਭੜਥੇ ਦੀ, ਬੈਂਗਣ ਦਾ ਭੜਥਾ, ਬਤਾਊਆਂ ਦਾ, ਜੋ ਮਰਜ਼ੀ ਕਹਿ ਲਓ। ਤੇ ਅੱਜ ਆਪਾਂ ਰੈਸਿਪੀ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਤੁਸੀਂ ਦੇਖਿਓ ਜਿਵੇਂ ਜਿਵੇਂ ਆਪਾਂ ਬਣਾਵਾਂਗੇ ਤੁਸੀਂ ਉਸੇ ਤਰ੍ਹਾਂ ਬਣਾ ਕੇ ਖਾਇਓ ਤੇ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਬਣੂਗਾ ਜੀ ਇਹ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਇਹਦੇ ਨਾ ਇਸ ਤਰ੍ਹਾਂ ਕਰਕੇ ਕੱਟ ਲਾ ਲਾਂਗੇ ਤੇ ਫਿਰ ਆਪਾਂ ਦੇਖਾਂਗੇ ਵੀ ਵਿੱਚੋਂ ਕਈ ਵਾਰੀ ਕੀ ਹੁੰਦਾ, ਸੁੰਡ ਹੁੰਦੇ ਨੇ, ਕਾਣਾ ਹੁੰਦਾ, ਉਹਦਾ ਆਪਾਂ ਦੇਖ ਲਾਂਗੇ। ਇਹ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਏ ਨੇ ਤੇ ਧੋ ਸਮਾਰ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਇੱਕ ਵਧੀਆ ਸਾਫ਼ ਕੱਪੜੇ ਨਾਲ ਪੂੰਝ ਲਿਆ। ਹੁਣ ਆਪਾਂ ਇਹਨੂੰ ਵੀ ਦੇਖ ਲਾਂਗੇ, ਇਹ ਵੀ ਵਿੱਚੋਂ ਬਿਲਕੁਲ ਵਧੀਆ ਜੀ। ਤੇ ਹੁਣ ਆਪਾਂ ਲੰਬੇ ਇਸ ਤਰ੍ਹਾਂ ਦਾ ਕੱਟ ਲਾ ਲਏ ਨੇ। ਹੁਣ ਆਪਾਂ ਨਾ ਇਹਦੇ ਵਿੱਚ ਇਸ ਤਰ੍ਹਾਂ ਵੀ ਲਾਵਾਂਗੇ, ਆਹ ਦੇਖੋ ਐਵੇਂ ਕਰਕੇ ਨਾ ਕਈ ਜਗ੍ਹਾ ਤੇ 2 3 4 ਜਗ੍ਹਾ ਤੇ ਲਾ ਲਾਂਗੇ ਇਸ ਤਰ੍ਹਾਂ, ਤਾਂ ਜਦੋਂ ਆਪਾਂ ਇਹਨਾਂ ਨੂੰ ਭੁੰਨਾਂਗੇ ਨਾ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਸੇਕ ਜਾਊਗਾ ਇਸ ਤਰ੍ਹਾਂ ਕਰਕੇ ਐਵੇਂ। ਇਹ ਤੁਸੀਂ ਫੋਕ ਨਾਲ ਵੀ ਲਾ ਸਕਦੇ ਹੋ, ਜਿਹੜਾ ਆਪਣਾ ਫੋਰਕ ਹੁੰਦਾ ਖਾਣ ਵਾਲਾ ਸਪੂਨ, ਇਸ ਤਰ੍ਹਾਂ ਦਾ ਜੀ, ਉਹਦੇ ਨਾਲ ਵੀ ਤੁਸੀਂ ਨਾ ਇਹਨੂੰ ਐਵੇਂ ਐਵੇਂ ਮਤਲਬ ਵਿੱਚ ਕਈ ਜਗ੍ਹਾ ਤੇ ਇਹਦੇ ਗਲੀਆਂ ਕਰ ਸਕਦੇ ਹੋ, ਠੀਕ ਹੈ। ਤੇ ਹੁਣ ਆਪਾਂ ਇਹਨਾਂ 'ਚ ਕੱਟ ਲਾ ਲਏ ਨੇ ਚੰਗੀ ਤਰ੍ਹਾਂ, ਤੇ ਨਾ ਹੁਣ ਆਪਾਂ ਇਹਨਾਂ ਨੂੰ ਨਾ ਮਤਲਬ ਚੰਗੀ ਤਰ੍ਹਾਂ ਤੇਲ ਨਾਲ ਗਰੀਸ ਕਰ ਲਾਂਗੇ। ਤੇਲ ਤੁਸੀਂ ਕੋਈ ਵੀ ਲੈ ਸਕਦੇ ਹੋ, ਸਰ੍ਹੋਂ ਦਾ ਲੈ ਸਕਦੇ ਹੋ ਜਾਂ ਰਿਫਾਈਨਡ ਲੈ ਸਕਦੇ ਹੋ, ਕੋਈ ਵੀ ਲੈ ਸਕਦੇ ਹੋ। ਚਲੋ ਜੀ ਆਪਾਂ ਹੁਣ ਇਹਨਾਂ ਨੂੰ ਗਰੀਸ ਕਰਦੇ ਹਾਂ। ਆਪਾਂ ਇਸ ਤਰ੍ਹਾਂ ਦਾ ਬਰੱਸ਼ ਲੈ ਲਿਆ ਤੇ ਕੋਈ ਜ਼ਰੂਰੀ ਨਹੀਂ ਤੁਸੀਂ ਬਰੱਸ਼ ਨਾਲ ਹੀ ਕਰਨੇ ਨੇ, ਹੱਥ ਨਾਲ ਵੀ ਚੰਗੀ ਤਰ੍ਹਾਂ ਵਧੀਆ ਹੋ ਜਾਂਦੇ ਨੇ ਜੀ। ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਐਵੇਂ ਕਰਕੇ ਆਇਲ ਨਾਲ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਲਾ ਲੈਣਾ ਸਾਰਿਆਂ ਤੇ। ਹੁਣ ਇਹ ਚੰਗੀ ਤਰ੍ਹਾਂ ਆਪਾਂ ਗਰੀਸ ਕਰ ਲਏ ਨੇ ਤੇ ਹੁਣ ਨਾ ਇਹਨਾਂ ਨੂੰ ਆਪਾਂ ਗੈਸ ਤੇ ਰੱਖ ਕੇ ਨਾ ਚੰਗੀ ਤਰ੍ਹਾਂ ਭੁੰਨਾਂਗੇ। ਆਪਾਂ ਗੈਸ ਲਾ ਲਿਆ ਤੇ ਆਪਾਂ ਹੁਣ ਇਹਨਾਂ ਨੂੰ ਐਵੇਂ ਰੱਖ ਦਾਂਗੇ।
ਮੈਂ ਦੋਨੇ ਪਾਸੇ ਰੱਖ ਦਿੱਤੇ ਨੇ, ਛੋਟੇ ਗੈਸ ਤੇ ਵੀ ਰੱਖਤਾ ਇੱਕ ਤੇ ਇੱਕ ਬੜੇ ਤੇ। ਦੋਨੇ ਪਾਸੇ ਜਲਦੀ ਹੋ ਜਾਣਗੇ, ਜਲਦੀ ਆਪਣਾ ਕੰਮ ਨਿਬੜ ਜੂਗਾ। ਇਹਨਾਂ ਨੂੰ ਆਪਾਂ ਐਵੇਂ ਕਰਕੇ ਬਿਲਕੁਲ ਚੰਗੀ ਤਰ੍ਹਾਂ ਭੁੰਨ ਲੈਣਾ, ਆਲਟ ਪਲਟ ਕਰਕੇ ਇਹਨਾਂ ਨੂੰ। ਤੇਲ ਲਾਉਣ ਦਾ ਇਹ ਫਾਇਦਾ ਹੁੰਦਾ ਜੀ ਆਪਣੇ ਨਾ ਜਿਹੜੇ ਇਹ ਉੱਪਰੋਂ ਛਿਲਕਾ ਇਹਨਾਂ ਦਾ, ਇਹ ਜਲਦਾ ਨਹੀਂ ਹੈਗਾ, ਇਹ ਚੰਗੀ ਤਰ੍ਹਾਂ ਵਿੱਚੋਂ ਸੌਫਟ ਹੋ ਜਾਂਦੇ ਨੇ, ਬਹੁਤ ਹੀ ਵਧੀਆ ਤਰ੍ਹਾਂ ਪੱਕ ਜਾਂਦੇ ਨੇ ਵਿੱਚੋਂ। ਤੇ ਜੇ ਆਪਾਂ ਤੇਲ ਨਹੀਂ ਲਾਵਾਂਗੇ ਤਾਂ ਇਹ ਜਲ ਜਾਣਗੇ, ਖਰਾਬ ਹੋ ਜਾਣਗੇ। ਇਸੇ ਤਰ੍ਹਾਂ ਹੁਣ ਆਪਾਂ ਦੂਸਰੇ ਵੀ ਧਰ ਦਾਂਗੇ, ਇਹਨਾਂ ਨੂੰ ਵੀ ਭੁੰਨ ਲਾਂਗੇ। ਜੇ ਤੁਹਾਨੂੰ ਨਹੀਂ ਪਤਾ ਲੱਗੂਗਾ ਨਾ ਵੀ ਇਹ ਬਣ ਗਏ ਕਿ ਨਾ ਬਣ ਗਏ, ਤਾਂ ਇੱਕ ਨਾ ਤੁਸੀਂ ਚਾਕੂ ਲੈ ਲੈਣਾ ਐਵੇਂ, ਉਹਨੂੰ ਵਿੱਚ ਐਵੇਂ ਕਰਕੇ ਦੇਖ ਲਿਓ। ਜਦੋਂ ਨਾ ਸੌਫਟ, ਮਤਲਬ ਹੁਣ ਇਹ ਜਾ ਰਿਹਾ ਵਿੱਚ, ਬਿਲਕੁਲ ਵੀ ਨਾ ਕੈੜਾ ਨਹੀਂ ਹੈਗਾ ਵਿੱਚੋਂ। ਆਹ ਦੇਖੋ, ਹੁਣ ਇਹ ਨਾ ਪੱਕ ਗਿਆ, ਇਹ ਬਣ ਗਿਆ। ਆਪਣੇ ਬਤਾਊਂ ਜਿਹੜੇ ਠੰਡੇ ਹੁੰਦੇ ਨੇ ਨਾ, ਉਦੋਂ ਤੱਕ ਆਪਾਂ ਮਸਾਲਾ ਭੁੰਨ ਲੈਂਦੇ ਹਾਂ। ਆਪਾਂ ਕੜਾਹੀ ਧਰਤੀ ਤੇ ਹੁਣ ਇਹਦੇ ਵਿੱਚ ਨਾ ਆਪਾਂ ਤੇਲ ਪਾਵਾਂਗੇ।
ਤੁਸੀਂ ਸਰ੍ਹੋਂ ਦਾ ਤੇਲ, ਰਿਫਾਈਨਡ ਜਾਂ ਜੋ ਵੀ ਤੁਸੀਂ ਵਰਤਦੇ ਹੋ, ਵਰਤ ਸਕਦੇ ਹੋ। ਵੈਸੇ ਜੇ ਆਪਾਂ ਇਹ ਸਰ੍ਹੋਂ ਦੇ ਤੇਲ ਵਿੱਚ ਬਣਾਵਾਂਗੇ ਨਾ ਤਾਂ ਕਰਾਰਾ ਬਣਦਾ, ਬਹੁਤ ਵਧੀਆ ਟੇਸਟੀ ਲੱਗਦਾ ਖਾਣ ਨੂੰ। ਬਾਕੀ ਆਪੋ ਆਪਦੀ ਚੋਇਸ ਹੁੰਦੀ ਹੈ, ਕੋਈ ਕੁਛ ਖਾਂਦਾ ਤਾਂ ਕੋਈ ਕੋਈ ਖਾਂਦਾ ਤੇਲ। ਤੇਲ ਆਪਣਾ ਜਿਹੜਾ ਉਹ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕੱਟੇ ਹੋਏ ਪਿਆਜ਼। ਇਹ ਆਪਾਂ 4 ਪਿਆਜ਼ ਲਏ ਸੀ ਜੀ, ਮੀਡੀਅਮ ਸਾਈਜ਼ ਦੇ। ਤੇ ਜੇ ਤੁਸੀਂ ਘੱਟ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਘੱਟ ਵੀ ਲੈ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਇੰਨਾ ਹੀ ਮਸਾਲਾ ਲੈਣਾ, ਆਪਾਂ ਘੱਟ ਵੀ ਲੈ ਸਕਦੇ ਹਾਂ, ਠੀਕ ਹੈ। ਆਪਣੇ ਸਵਾਦ ਦੇ ਮੁਤਾਬਕ ਜਿੰਨਾ ਕੁ ਤੁਸੀਂ ਪਸੰਦ ਕਰਦੇ ਹੋ ਉਨਾ ਕੁ ਤੁਸੀਂ ਪਿਆਜ਼, ਲਸਣ, ਅਦਰਕ, ਟਮਾਟਰ ਉਨੀ ਕੁ ਚੀਜ਼ ਲੈ ਸਕਦੇ ਹੋ। ਤੇ ਜੋ ਵੱਧ ਪਸੰਦ ਕਰਦੇ ਨੇ, ਖਾਸ ਕਰ ਮੇਰੇ ਵਾਂਗੂ, ਉਹ ਜ਼ਿਆਦਾ ਪਾ ਸਕਦੇ ਨੇ, ਠੀਕ ਹੈ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਪੱਕਣ ਦੇਵਾਂਗੇ। ਜਦੋਂ ਇਹ ਥੋੜ੍ਹੇ ਜਿਹੇ ਪੱਕ ਗਏ, ਫਿਰ ਆਪਾਂ ਇਹਦੇ ਵਿੱਚ ਲਸਣ ਅਤੇ ਅਦਰਕ ਅਤੇ ਨਾਲ ਆਪਾਂ ਟਮਾਟਰ ਪਾ ਦਾਂਗੇ। ਲਸਣ ਅਦਰਕ ਆਪਾਂ ਪਹਿਲਾਂ ਤਾਂ ਨਹੀਂ ਪਾਇਆ ਕਿਉਂਕਿ ਜੇ ਆਪਾਂ ਲਸਣ ਪਹਿਲਾਂ ਪਾ ਦਈਏ ਨਾ ਤਾਂ ਫਿਰ ਉਹਦੀ ਸਮੈਲ ਹੈ ਜਿਹੜੀ ਉਹ ਤੇਜ਼ ਹੋ ਜਾਂਦੀ ਹੈ। ਕਈਆਂ ਨੂੰ ਨਾ ਲਸਣ ਦੀ ਸਮੈਲ ਫਿਰ ਤੇਜ਼ ਵਧੀਆ ਨਹੀਂ ਲੱਗਦੀ, ਇਸ ਕਰਕੇ ਆਪਾਂ ਪਹਿਲਾਂ ਪਿਆਜ਼ ਪਾਤੇ, ਫਿਰ ਆਪਾਂ ਇਹਦੇ ਵਿੱਚ ਲਸਣ ਅਤੇ ਅਦਰਕ ਪਾਵਾਂਗੇ, ਠੀਕ ਹੈ। ਫਿਰ ਆਪਾਂ ਟਮਾਟਰ ਪਾਵਾਂਗੇ ਅਤੇ ਫਿਰ ਤੁਹਾਨੂੰ ਦੱਸਦੇ ਹਾਂ ਅੱਗੇ। ਲਓ ਜੀ, ਆਪਣੇ ਪਿਆਜ਼ਾਂ ਨੂੰ ਹੁਣ ਸੇਕ ਹੈ ਜਿਹੜਾ ਉਹ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਲਸਣ ਅਤੇ ਅਦਰਕ, ਠੀਕ ਹੈ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਜੇ ਤੁਹਾਨੂੰ ਘੱਟ ਪਸੰਦ ਹੈ ਤਾਂ ਤੁਸੀਂ ਘੱਟ ਪਾ ਲਿਓ, ਕੋਈ ਗੱਲ ਨਹੀਂ, ਥੋੜ੍ਹਾ ਪਾ ਲਿਓ, ਕੋਈ ਗੱਲ ਨਹੀਂ, ਨਹੀਂ ਜ਼ਿਆਦਾ ਪਸੰਦ ਹੈਗਾ। ਇਹ ਪਿਆਜ਼ ਤੇ ਜਿਹੜਾ ਮਸਾਲਾ ਇਹ ਆਪਾਂ ਚੌਪ ਕੀਤਾ ਚੌਪਰ ਦੇ ਨਾਲ। ਤੁਸੀਂ ਨਾ ਬਰੀਕ ਬਰੀਕ ਕੱਟ ਵੀ ਸਕਦੇ ਹੋ ਚਾਕੂ ਨਾਲ ਤੇ ਚਿਲੀ ਕਟਰ ਵੀ ਕਰ ਸਕਦੇ ਹੋ, ਕੋਈ ਗੱਲ ਨਹੀਂ, ਬਸ ਮਿਕਸੀ 'ਚ ਨਹੀਂ ਪੀਸਣਾ, ਠੀਕ ਹੈ। ਹੁਣ ਇਹਨੂੰ ਸੇਕ ਲੱਗ ਜੂਗਾ, ਫਿਰ ਆਪਾਂ ਪਾਉਂਦੇ ਹਾਂ ਟਮਾਟਰ।
ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਟਮਾਟਰ। ਇਹ ਜਿਹੜੇ ਟਮਾਟਰ ਨੇ ਆਪਣੇ ਨਾ ਵੱਡੇ ਸਾਈਜ਼ ਦੇ 2 ਟਮਾਟਰ ਸੀਗੇ, ਉਹ ਪਾਤੇ ਨੇ। ਤੇ ਨਾਲ ਹੀ ਨਾ ਆਪਾਂ ਇਹਨਾਂ ਦੇ ਹੁਣ ਪਾਵਾਂਗੇ ਨਮਕ, ਤੇ ਨਮਕ ਪਾ ਕੇ ਨਾ ਫਿਰ ਆਪਾਂ ਹੁਣ ਇਹਨਾਂ ਨੂੰ ਢੱਕ ਦਾਂਗੇ। ਤੁਸੀਂ ਆਪਦੇ ਸਵਾਦ ਮੁਤਾਬਕ ਨਮਕ ਪਾਉਣਾ, ਜੇ ਤੁਸੀਂ ਤਾਂ ਜ਼ਿਆਦਾ ਖਾਂਦੇ ਹੋ ਤਾਂ ਜ਼ਿਆਦਾ ਪਾ ਦਿਓ, ਜੇ ਘੱਟ ਇੱਦੋਂ ਵੀ ਘੱਟ ਖਾਂਦੇ ਹੋ ਤਾਂ ਥੋੜ੍ਹਾ ਪਾ ਦਿਓ ਜੀ। ਹੁਣ ਆਪਾਂ ਢੱਕ ਦਾਂਗੇ, ਗੈਸ ਸਲੋ ਕਰ ਦਾਂਗੇ ਬਿਲਕੁਲ। ਇਹ ਹੌਲੀ ਹੌਲੀ ਪੱਕਦਾ ਰਹੂਗਾ। ਇੰਨੇ ਨਾ ਆਪਾਂ ਜਿਹੜੇ ਆਪਣੇ ਬਤਾਊਂ ਨੇ ਉਹ ਵੀ ਠੰਡੇ ਹੋ ਗਏ, ਉਹਨਾਂ ਨੂੰ ਛਿੱਲ ਕੇ ਆਪਾਂ ਤਿਆਰ ਕਰ ਲੈਂਦੇ ਹਾਂ। ਆਪਾਂ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਛਿੱਲ ਲਾਂਗੇ, ਬਹੁਤ ਵਧੀਆ ਛਿੱਲੇ ਜਾਂਦੇ ਨੇ। ਬਹੁਤ ਹੀ ਸੌਖੇ ਤਰੀਕੇ ਨਾਲ ਇਹਨਾਂ ਦਾ ਜਿਹੜਾ ਛਿਲਕਾ ਉਹ ਲਹਿ ਜਾਂਦਾ। ਕਈ ਨਾ ਉਬਾਲ ਕੇ ਬਣਾ ਲੈਂਦੇ ਨੇ, ਜਿਹੜੇ ਉਬਾਲ ਕੇ ਬਣਾਉਂਦੇ ਨੇ ਨਾ, ਇੱਕ ਤਾਂ ਉਹਨਾਂ ਦਾ ਛਿਲਕਾ ਜਿਹੜਾ ਉਹ ਜ਼ਿਆਦਾ ਮੋਟਾ ਲਹਿੰਦਾ ਅਤੇ ਨਾਲੇ ਨਾ ਉਹ ਖਾਣ ਦੇ ਵਿੱਚ ਇੰਨੇ ਵਧੀਆ ਨਹੀਂ ਲੱਗਦੇ, ਸਵਾਦ ਨਹੀਂ ਹੁੰਦੇ। ਜਿਹੜੇ ਆਪਾਂ ਇਸ ਤਰ੍ਹਾਂ ਬਣਾ ਲੈਂਦੇ ਹਾਂ ਤਾਂ ਐਵੇਂ ਨਾ ਸਮੋਕੀ ਜਿਹਾ ਫਲੇਵਰ ਹੋ ਜਾਂਦਾ, ਬਹੁਤ ਸਵਾਦ ਲੱਗਦੇ ਆ ਖਾਣ 'ਚ। ਅਤੇ ਤੁਸੀਂ ਨਾ ਜ਼ਰੂਰ ਐਵੇਂ ਟਰਾਈ ਕਰਕੇ ਦੇਖਿਓ। ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਸਾਫ਼ ਕਰ ਲਾਂਗੇ। ਕੋਈ ਗੱਲ ਨਹੀਂ, ਮਾੜਾ ਮੋਟਾ ਜਿਹਾ ਰਹਿ ਜਾਊਗਾ, ਕੋਈ ਗੱਲ ਨਹੀਂ ਹੁੰਦੀ। ਇਹ ਕਿਹੜਾ ਕੌੜਾ ਹੁੰਦਾ ਵੀ ਆਪਾਂ ਨੂੰ ਸਵਾਦ ਨਹੀਂ ਲੱਗੂ ਖਾਣ 'ਚ, ਅਤੇ ਇੰਨਾ ਕੁ ਤਾਂ ਜੀ ਰਹਿ ਹੀ ਜਾਂਦਾ ਹੁੰਦਾ। ਆਹ ਦੇਖੋ ਆਪਣਾ ਨਾ ਐਵੇਂ ਇਹ ਬਤਾਊਂ ਹੈ ਜਿਹੜਾ ਛਿੱਲ ਕੇ ਤਿਆਰ ਹੋ ਗਿਆ। ਇਸ ਤਰ੍ਹਾਂ ਆਪਾਂ ਹੁਣ ਸਾਰਿਆਂ ਨੂੰ ਛਿੱਲ ਲਾਂਗੇ, ਠੀਕ ਹੈ। ਲਓ ਜੀ, ਆਪਣਾ ਮਸਾਲਾ ਜਿਹੜਾ ਉਹ ਬਣ ਕੇ ਬਿਲਕੁਲ ਤਿਆਰ ਹੋ ਗਿਆ। ਆਹ ਦੇਖੋ ਉੱਪਰ ਤੇਲ ਛੱਡਤਾ ਮਸਾਲੇ ਨੇ, ਕਿੰਨਾ ਵਧੀਆ ਪੱਕ ਗਿਆ, ਬਹੁਤ ਵਧੀਆ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਆਪਣੇ ਜਿਹੜੇ ਬਤਾਊਂ ਤਿਆਰ ਕਰਕੇ ਰੱਖੇ ਹੋਏ ਸੀ ਉਹ।
ਹਾਂਜੀ, ਆਪਾਂ ਇਹਦੇ ਵਿੱਚ ਨਾ 1.5 ਚਮਚਾ ਮਿਰਚ ਤੇ 1.5 ਚਮਚਾ ਹੀ ਹਲਦੀ ਦਾ ਪਾਤਾ। ਤੇ ਹੁਣ ਆਪਾਂ ਨਾ ਇਹਨੂੰ ਚੰਗੀ ਤਰ੍ਹਾਂ ਸੇਕ ਲਵਾ ਲਾਂਗੇ ਵਧੀਆ ਜਿਹਾ, ਤਾਂ ਜੋ ਆਪਣੀ ਹਲਦੀ ਹੈ ਜਿਹੜੀ ਉਹ ਕੱਚੀ ਨਾ ਰਹੇ। ਆਪਾਂ ਇਹਦੇ ਵਿੱਚ ਜ਼ਿਆਦਾ ਕੋਈ ਮਸਾਲੇ ਨਹੀਂ ਵਰਤੇ ਤੇ ਨਾ ਹੀ ਆਪਾਂ ਨੂੰ ਵਰਤਣੇ ਚਾਹੀਦੇ ਨੇ, ਕਿਉਂਕਿ ਆਪਣੀ ਸਿਹਤ ਲਈ ਉਹ ਠੀਕ ਨਹੀਂ ਹੈਗੇ। ਜੇ ਤੁਹਾਨੂੰ ਜੀਰਾ ਵਗੈਰਾ ਪਸੰਦ ਹੈ ਤਾਂ ਤੁਸੀਂ ਜੀਰਾ ਪਾ ਸਕਦੇ ਹੋ ਜੀ, ਧਨੀਆ ਪਾਊਡਰ ਪਾ ਸਕਦੇ ਹੋ। ਫਿਲਹਾਲ ਆਪਣੇ ਧਨੀਆ ਪਾਊਡਰ ਖਤਮ ਹੋਇਆ ਹੋਇਆ ਸੀਗਾ ਤੇ ਜੀਰਾ ਮੈਨੂੰ ਥੋੜ੍ਹਾ ਜਿਹਾ ਘੱਟ ਪਸੰਦ ਹੈ, ਮੈਂ ਨਹੀਂ ਪਾਉਂਦੀ, ਇਸ ਲਈ ਆਪਾਂ ਚੰਗੀ ਤਰ੍ਹਾਂ ਇਹਨੂੰ ਰਲਾਤਾ। ਆਪਾਂ ਇਹਨੂੰ ਢੱਕ ਦਾਂਗੇ 4-5 ਮਿੰਟ ਵਾਸਤੇ ਨਾ ਸਲੋ ਗੈਸ ਤੇ ਇਹਨੂੰ ਪਕਾਵਾਂਗੇ ਆਪਾਂ, ਤੇ ਉਸ ਤੋਂ ਬਾਅਦ ਵਿੱਚ ਇਹ ਬਣ ਕੇ ਜਿਹੜਾ ਤਿਆਰ ਹੋ ਜਾਊਗਾ ਬਿਲਕੁਲ। ਤੇ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ। ਆ ਲਓ ਜੀ, ਥੋੜ੍ਹਾ ਚਿਰ ਆਪਾਂ ਇਹਨੂੰ ਸੇਕ ਲਵਾਉਂਦੇ ਆ। ਲਓ ਜੀ, ਬਣ ਕੇ ਤਿਆਰ ਹੋ ਗਿਆ ਆਪਣਾ ਭੜਥਾ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਕੱਟਿਆ ਹੋਇਆ ਹਰਾ ਧਨੀਆ। ਦੇਖੋ ਜੀ ਕਿੰਨਾ ਵਧੀਆ ਲੱਗਦਾ। ਕਿਵੇਂ ਲੱਗੀ ਜੀ ਤੁਹਾਨੂੰ ਫਿਰ ਅੱਜ ਦੀ ਰੈਸਪੀ, ਜ਼ਰੂਰ ਦੱਸਿਓ। ਜੇ ਆਪਣੀ ਰੈਸਿਪੀ ਤੁਹਾਨੂੰ ਪਸੰਦ ਆਈ ਹੋਵੇ ਜੀ, ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਕਮੈਂਟ ਕਰਿਓ ਜੀ, ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਜੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।